ਪਿਆਰੀ ਗੁਰ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਦਸੌਂਧਾ ਸਿੰਘ ਜੀ ਮਹਾਰਾਜ, ਵਰ੍ਹਿਆਂ ਵਾਲੇ ਮਹਾਪੁਰਸ਼, ਆਪਣੇ ਜੀਵਨ ਵਿੱਚ ਅਨੇਕ ਕੌਤਕ ਕੀਤੇ, ਜਿਨ੍ਹਾਂ ਨੂੰ ਪਰਮੇਸ਼ਰ ਨੇ ਪ੍ਰਗਟ ਕਰਕੇ ਵਿਖਾਇਆ ਕਿ ਮੇਰੇ ਭਗਤਾਂ ਦਾ ਜਸ ਕਿਵੇਂ ਫੈਲੇਗਾ। ਇੱਕ ਦਿਨ ਐਸਾ ਰੰਗ ਵਰਤਿਆ, ਪਰਮੇਸ਼ਰ ਹੀ ਜਾਣੇ ਆਪਣੇ ਭਗਤਾਂ ਦੀ ਸਾਰ, ਕਿ ਬਾਬਾ ਜੀ ਆਪਣੇ ਘਰ ਦੀਆਂ ਗਊਆਂ ਚਾਰਨ ਵਾਸਤੇ ਖੇਤਾਂ ਵਿੱਚ ਲੈ ਜਾਂਦੇ। ਖਾਲੀ ਜਗ੍ਹਾ ਵੇਖ ਕੇ ਗਊਆਂ ਚਾਰਨ ਲਾ ਦਿੱਤੀਆਂ ਤੇ ਆਪ ਪਾਸੇ ਬੈਠ ਗਏ। ਚੌਂਕੜਾ ਲੱਗ ਗਿਆ, ਸਿਮਰਨ ਕਰਦਿਆਂ ਕਰਦਿਆਂ ਦੀ ਸਮਾਧੀ ਲੱਗ ਗਈ। ਜਿੱਥੇ ਬੈਠੇ ਉੱਥੇ ਨੇੜ ਭਾਈ ਕਰਤਾਰ ਸਿੰਘ ਦਾ ਖੇਤ ਸੀ, ਜਿਹਨੇ ਆਪਣੇ ਖੇਤ ਵਿੱਚ ਮੱਕੀ ਲਾਈ ਬੜੀ ਮਿਹਨਤ ਨਾਲ, ਤੇ ਗਊਆਂ ਮੱਕੀ ਦੇ ਖੇਤ ਵਿੱਚ ਜਾ ਕੇ ਚਰਨ ਲੱਗੀਆਂ। ਇੱਧਰ ਬਾਬਾ ਜੀ ਨੇਤਰ ਬੰਦ ਕਰੀ ਬੈਠੇ ਐ, ਸਮਾਧੀ ਲੱਗ ਗਈ। ਕੋਈ ਪੁਰਸ਼ ਕੋਲ ਦੀ ਲੰਘਿਆ ਜਾਂਦਾ ਸੀ, ਉਹਨੇ ਜਦੋਂ ਦੇਖਿਆ ਕਿ ਬਾਬਾ ਦਸੌਂਧਾ ਸਿੰਘ ਜੀ ਚੌਂਕੜਾ ਲਾਈ ਬੈਠਾ ਤੇ ਨੇਤਰ ਬੰਦ ਕਰੀ ਬੈਠੇ ਐ, ਇਹਨਾਂ ਦੀਆਂ ਗਊਆਂ ਨੇ ਕਰਤਾਰ ਸਿੰਘ ਦਾ ਮੱਕੀ ਦਾ ਸਾਰਾ ਖੇਤ ਉਜਾੜਤਾ। ਭੱਜਿਆ ਗਿਆ ਵੀ ਮੈਂ ਜਾ ਕੇ ਕਰਤਾਰ ਸਿੰਘ ਨੂੰ ਦੱਸਾਂ। ਕਰਤਾਰ ਸਿੰਘ ਦੇ ਘਰ ਗਿਆ, ਜਾ ਕੇ ਚੁਗਲੀ ਕਰਕੇ ਕਹਿਣ ਲੱਗਾ, ਉਹ ਚੁਗਲ ਚੁਗਲੀਓਂ ਟਲਿਆ ਨਾ ਤੇ ਬਾਜ਼ ਨਾ ਆਇਆ, ਚੁਗਲ ਚੁਗਲੀਓਂ ਟਲਿਆ ਨਾ ਤੇ ਬਾਜ਼ ਨਾ ਆਇਆ, ਉਹ ਜਾ ਕੇ ਉਸ ਕਰਤਾਰ ਸਿੰਘ ਨੂੰ ਆਖ ਸੁਣਾਇਆ, ਬਈ ਜਾ ਕੇ ਉਸ ਕਰਤਾਰ ਸਿੰਘ ਨੂੰ ਆਖ ਸੁਣਾਇਆ। ਉਹ ਮੱਕੀ ਦਾ ਜੋ ਖੇਤ ਤੈਂ ਚਾਵਾਂ ਨਾਲ ਲਾਇਆ, ਮੱਕੀ ਦਾ ਜੋ ਖੇਤ ਤੈਂ ਚਾਵਾਂ ਨਾਲ ਲਾਇਆ, ਤੇਰਾ ਗਊਆਂ ਖੇਤ ਉਜਾੜ ਕੇ ਕਰ ਦਿੱਤਾ ਸਫਾਇਆ, ਤੇਰਾ ਗਊਆਂ ਖੇਤ ਉਜਾੜ ਕੇ ਕਰ ਦਿੱਤਾ ਸਫਾਇਆ।
ਕਹਿੰਦਾ ਮੁੰਡਾ ਜੋ ਭਗਵਾਨ ਸਿੰਘ ਦਾ ਭਗਤ ਕਹਾਵੇ, ਓ ਮੁੰਡਾ ਜੋ ਭਗਵਾਨ ਸਿੰਘ ਦਾ ਭਗਤ ਕਹਾਵੇ, ਉਹਦਾ ਨਾਮ ਦਸੌਂਧਾ ਸਿੰਘ ਗਊਆਂ ਨਿਤ ਚਾਰਨ ਜਾਵੇ। ਉਹਦਾ ਨਾਮ ਦਸੌਂਧਾ ਸਿੰਘ ਗਊਆਂ ਨਿਤ ਚਾਰਨ ਜਾਵੇ। ਉਹ ਨਾ ਗਊਆਂ ਨੂੰ ਮੋੜਦਾ ਕੋਈ ਕਿਧਰੇ ਜਾਵੇ, ਉਹ ਨਾ ਗਊਆਂ ਨੂੰ ਮੋੜਦਾ ਕੋਈ ਕਿਧਰੇ ਜਾਵੇ। ਉਹ ਗਊਆਂ ਛੱਡ ਕੇ ਸੋਨੀਆਂ ਫਿਰ ਬਿਰਤੀ ਲਾਵੇ, ਉਹ ਗਊਆਂ ਛੱਡ ਕੇ ਸੋਨੀਆਂ ਫਿਰ ਬਿਰਤੀ ਲਾਵੇ। ਉਹ ਸਾਰਾ ਖੇਤ ਉਜਾੜ ਕੇ ਬੈਠਾ ਇੱਕ ਪਾਸੇ, ਹਾਂਜੀ ਪਾਸੇ। ਉਹ ਸਾਰਾ ਖੇਤ ਉਜਾੜ ਕੇ ਬੈਠਾ ਇੱਕ ਪਾਸੇ, ਜਿਵੇਂ ਸੰਤ ਕੋਈ ਬੰਦਗੀ ਹੈ ਕਰਦਾ ਜਾਪੇ। ਉਹ ਜਿਵੇਂ ਸੰਤ ਕੋਈ ਬੰਦਗੀ ਹੈ ਕਰਦਾ ਜਾਪੇ। ਉਹਨੂੰ ਸਭ ਤੋਂ ਵਿੱਚ ਪੰਚਾਇਤ ਦੇ ਇਕੱਠੇ ਹੋ ਸਾਰੇ, ਉਹਨੂੰ ਸਭ ਤੋਂ ਵਿੱਚ ਪੰਚਾਇਤ ਦੇ ਇਕੱਠੇ ਹੋ ਸਾਰੇ। ਜਿਵੇਂ ਉਜਾੜੇ ਖੇਤ ਕਰੋ ਜੁਰਮਾਨੇ ਭਾਰੇ, ਉਹਨੇ ਜਿਵੇਂ ਉਜਾੜੇ ਖੇਤ ਕਰੋ ਜੁਰਮਾਨੇ ਭਾਰੇ। Rasulpuri ਉਸ ਮਾਲਕ ਦੇ ਜਾਈਏ ਬਲਿਹਾਰੇ, Rasulpuri ਉਸ ਮਾਲਕ ਦੇ ਜਾਈਏ ਬਲਿਹਾਰੇ। ਉਹ ਕਰਦਾ ਆਪਣੇ ਭਗਤਾਂ ਦੇ ਨਾਲ ਚੋਜ ਨਿਆਰੇ, ਰੱਬ ਕਰਦਾ ਆਪਣੇ ਭਗਤਾਂ ਦੇ ਨਾਲ ਚੋਜ ਨਿਆਰੇ, ਰੱਬ ਕਰਦਾ ਆਪਣੇ ਭਗਤਾਂ ਦੇ ਨਾਲ ਚੋਜ ਨਿਆਰੇ।